ਕਮਿਸ਼ਨਰੇਟ ਪੁਲਿਸ Amritsar ਨੇ ਇੱਕ ਐਕਸਟੋਰਸ਼ਨਿਸਟ ਜਿਹੜਾ ਰੈਕੇਟ ਮੋਡਿਊਲ ਕਹਿ ਸਕਦੇ ਹੋ, ਬਸਟ ਕੀਤਾ ਹੈ। ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਇਸ ਕੇਸ 'ਚ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਪੰਜਾਬ 'ਚੋਂ ਗੈਂਗਸਟਰਵਾਦ ਨੂੰ ਖਤਮ ਕਰਨ ਲਈ ਸ਼ੁਰੂ ਮੁਹਿੰਮ ਨੂੰ ਬੂਰ ਪੈਂਦਾ ਨਜ਼ਰ ਆ ਰਿਹਾ ਹੈ, ਜਿਸ ਦੇ ਚਲਦਿਆਂ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਵੱਖ-ਵੱਖ ਫੀਲਡ ਯੂਨਿਟਾਂ ਨਾਲ ਮਿਲ ਕੇ ਸੂਬੇ 'ਚ ਸਖਤੀ ਦਿਖਾਈ ਤੇ ਹੁਣ ਤੱਕ 2209 ਅਪਰਾਧੀ ਗ੍ਰਿਫਤਾਰ ਕੀਤੇ ਹਨ। ਇਸ ਤੋਂ ਇਲਾਵਾ ਪੁਲਿਸ ਨੇ 21 ਵੱਡੇ ਗੈਂਗਸਟਰਾਂ ਖਿਲਾਫ ਕਾਰਵਾਈ ਕੀਤੀ ਹੈ, ਜਦੋਂ ਕਿ 825 ਅਪਰਾਧਿਕ ਮੋਡਿਊਲਾਂ ਦਾ ਪਰਦਾਫਾਸ਼ ਕਰਨ 'ਚ ਵੀ ਸਫਲਤਾ ਹਾਸਲ ਕੀਤੀ ਹੈ। ਇੰਨਾ ਹੀ ਨਹੀਂ, ਪੰਜਾਬ ਪੁਲਿਸ ਨੇ ਅਪਰਾਧਿਕ ਗਤੀਵਿਧੀਆਂ 'ਚ ਵਰਤੇ ਗਏ 1868 ਹਥਿਆਰ ਤੇ 501 ਵਾਹਨ ਵੀ ਬਰਾਮਦ ਕੀਤੇ ਹਨ।
ਅਸੀਂ ਆਉਣ ਸਾਰ ਇੱਕ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ। ਐਸਟੀਐਫ ਪਹਿਲਾਂ ਹੀ ਮੌਜੂਦ ਸੀ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਪੰਜਾਬ ਦੇ ਵਿੱਚ ਜਿੱਥੇ ਕਿ ਪਿੰਡਾਂ ਦੇ ਵਿੱਚ ਹੜ੍ਹ ਆਏ ਹੋਏ ਨੇ ਔਰ ਕਾਫੀ ਪਿੰਡ ਜਿਹੜੇ ਕਿ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਔਰ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਵਿੱਚ ਹੀ ਪੰਜਾਬ ਦੇ ਜਿਹੜੇ ਲੋਕ ਨੇ ਇੱਕ ਦੂਜੇ ਦੀ ਸਹਾਇਤਾ ਕਰਦੇ ਨਜ਼ਰ ਆ ਰਹੇ ਨੇ ਔਰ ਜਿਹੜੀ ਸੰਸਥਾਵਾਂ ਨੇ ਔਰ ਸਰਕਾਰ ਲਗਾਤਾਰ ਹੀ ਲੋਕਾਂ ਦੇ ਕੋਲ ਰਾਸ਼ਨ ਮੁਹੱਈਆ ਕਰ ਰਹੇ ਨੇ। ਇਸੇ ਤਰ੍ਹਾਂ ਹੀ ਬੀਬੀ ਭਲਾਈ ਕੇਂਦਰ ਬੀਬੀ ਕੋਲਾ ਜੀ ਚੈਰੀਟੇਬਲ ਟਰਸਟ ਦੇ ਵੱਲੋਂ ਲਗਾਤਾਰ ਹੀ ਪਿਛਲੇ 3 ਦਿਨਾਂ ਤੋਂ ਲੋਕਾਂ ਨੂੰ ਰਾਸ਼ਨ, ਹਰ ਇੱਕ ਜਿਹੜੀ ਚੀਜ਼ ਮੁਹੱਈਆ ਕਰਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਰਾਸ਼ਨ ਅੱਜ ਚੌਥੇ ਦਿਨ ਵੀ ਇੱਥੋਂ ਜਿਹੜਾ ਕਿ ਰਵਾਨਾ ਕੀਤਾ ਜਾ ਰਿਹਾ ਔਰ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿੰਨੇ ਵੀ ਪਿੰਡ ਨੇ, ਉੱਥੇ ਲੋਕਾਂ ਨੂੰ ਜਿਹੜੇ ਕਿ ਕਾਫੀ ਜਿਹੜੇ ਮੁਸ਼ਕਲਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੀ ਮਦਦ ਦੇ ਲਈ ਬੀਬੀ ਕੋਲਾ ਜੀ ਭਲਾਈ ਕੇਂਦਰ ਟਰਸਟ ਦੇ ਵੱਲੋਂ ਲਗਾਤਾਰ ਹੀ ਜਿਹੜਾ ਕਿ ਮਦਦ ਕੀਤੀ ਜਾ ਰਹੀ ਹੈ। ਹਰ ਰੋਜ਼ ਟੀਮਾਂ ਜਿਹੜੇ ਕਿ ਬਣ ਬਣ ਕੇ ਜਾ ਰਹੀਆਂ ਨੇ। ਸੋ ਇਸੇ ਤਰ੍ਹਾਂ ਹੀ ਗੱਲਬਾਤ ਕਰਦੇ ਹਾਂ ਬੀਬੀ ਕੋਲਾ ਜੀ ਭਲਾਈ ਕੇਂਦਰ ਟਰਸਟ ਦੇ ਭਾਈ ਗੁਰਪਾਲ ਜੀ ਨਾਲ। Waheguru ਜੀ ਖਾਲਸਾ, Waheguru ਫਤਿਹ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਲਗਾਤਾਰ ਹੀ ਜਿਵੇਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਔਰ ਕਾਫੀ ਜਿਹੜੇ ਪਿੰਡ ਪ੍ਰਭਾਵਿਤ ਹੋਏ ਨੇ ਔਰ ਲੋਕ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਤੁਹਾਡੇ ਵੱਲੋਂ ਲਗਾਤਾਰ ਪਿਛਲੇ 3 ਦਿਨ ਤੋਂ ਸੇਵਾ ਪਹੁੰਚਾਈ ਜਾ ਰਹੀ ਹੈ। ਤੁਹਾਡੀ ਜਿਹੜੇ ਟੀਮਾਂ ਨੇ ਉੱਥੇ ਜਾ ਕੇ ਕੰਮ ਕਰ ਰਹੀਆਂ ਨੇ। ਅੱਜ ਚੌਥੇ ਦਿਨ ਵੀ ਤੁਸੀਂ ਰਾਸ਼ਨ ਪਹੁੰਚਾ ਰਹੇ ਹੋ। ਕੀ ਲੱਗਦਾ ਕਿ ਜਿਹੜੇ ਕਿ ਲੋਕ ਨੇ ਉੱਥੇ ਜਿਹੜੇ ਕਾਫੀ ਮੁਸ਼ਕਲਾਂ 'ਚ ਫਸੇ ਹੋਏ ਨੇ, ਉਹਨਾਂ ਦੀ ਹਰੇ ਹੋਰ ਮਦਦ ਦੀ ਲੋੜ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ ਤੇ ਬਹੁਤ ਜ਼ਿਆਦਾ ਹੈ।
ਜਿੱਥੇ ਪਾਣੀ ਹੈਗਾ ਉੱਥੇ ਉਹਨਾਂ ਦੇ ਵੀ ਬਹੁਤ ਪਰੇਸ਼ਾਨੀ ਹੈ। ਜਿਨ੍ਹਾਂ ਘਰਾਂ 'ਚੋਂ ਪਾਣੀ ਨਿਕਲ ਗਿਆ, ਉਹਨਾਂ ਦਾ ਇਹੋ ਜਿਹਾ ਅੰਦਰ ਦਾ ਹੁਮਸ ਹੋ ਗਿਆ ਵੀ ਅੰਦਰ ਲੇਟਣਾ ਔਖਾ ਹੈ, ਤੇ ਉੱਪਰ ਕੋਠੇ ਤੇ ਲੇਟਦੇ ਨੇ ਤੇ ਬਾਰਿਸ਼ ਹੈ। ਤੇ ਇਸ ਕਰਕੇ ਅੱਜ ਦੇ ਜਿਹੜੀ ਪੰਜਵੇਂ ਦਿਨ ਦੀ ਖੇਪ ਜਾ ਰਹੀ ਹੈ, ਇਹਦੇ 'ਚ ਤਰਪਾਲਾਂ ਭੇਜ ਰਹੇ ਹਾਂ, ਬੈਟਰੀਆਂ ਭੇਜ ਰਹੇ ਹਾਂ, ਓਡੋਮਾਸ ਭੇਜ ਰਹੇ ਹਾਂ, ਮੋਮਬੱਤੀਆਂ ਭੇਜ ਰਹੇ ਹਾਂ, ਇਸ ਤਰ੍ਹਾਂ ਦੀਆਂ ਚੀਜ਼ਾਂ। ਰਾਸ਼ਨ ਵੀ ਨਾਲ ਜਾ ਰਿਹਾ, ਪਾਣੀ ਵੀ ਜਾ ਰਿਹਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਰਸ ਜਾ ਰਹੇ ਨੇ, ਬ੍ਰੈਡ ਜਾ ਰਹੀ ਹੈ, ਪਰ ਉਹ ਚੀਜ਼ਾਂ ਜਿਹੜੀ ਉਹਨਾਂ ਦੀ ਮੰਗ ਹੈ ਉਹ ਖਾਸ ਕਰਕੇ ਭੇਜੀਆਂ ਜਾ ਰਹੀ।
ਕੀ ਲੱਗਦਾ ਕਿ ਜਦੋਂ ਤੁਸੀਂ ਪਹਿਲੇ ਦਿਨ ਜਾਂਦੇ ਹੋ ਤਾਂ ਕਿਵੇਂ ਦੇ ਹਾਲਾਤ ਦੇਖੇ ਜਾਂਦੇ ਜਿਹੜੇ ਕਿਸੇ ਦੇ ਹਾਲਾਤ ਪੈਦਾ ਹੋਏ ਸੀ? ਕਿਉਂਕਿ ਜ਼ਿਆਦਾਤਰ ਦੇਖਿਆ ਗਿਆ ਕਿ ਜਿਹੜੇ ਮਾਲ ਡੰਗਰ ਨੇ, ਪਸ਼ੂ ਨੇ, ਉਹ ਕਾਫੀ ਮਾਤਰਾ ਵਿੱਚ ਜਿਹੜੇ ਕਿ ਰੁੜ ਗਏ ਸੀ ਪਾਣੀ ਦੇ ਵਿੱਚ ਔਰ ਜਿਹੜੇ ਕਾਫੀ ਘਰ ਨੇ ਜਿਹੜੇ ਡੁੱਬੇ ਹੋਏ ਨੇ।
ਨਹੀਂ, ਹਜੇ ਹਾਲਾਤ ਨਾਜ਼ੁਕ ਹੀ ਹੈ ਜਿਹੜੇ ਹੈ। ਜਦੋਂ ਤੁਹਾਡਾ ਪਾਣੀ ਨਿਕਲ ਜਾਂਦਾ ਨਾ, ਉਸ ਤੋਂ ਬਾਅਦ ਹੋਰ ਡਰ ਹੈ ਖਤਰੇ ਦਾ ਵੀ ਜਿਹੜੇ ਪਸ਼ੂ ਮਰੇ ਆ ਉਹਨਾਂ ਦੀ ਜਿਹੜੀ ਬਦਬੂ ਹੈ ਜਾਂ ਉਹ ਚੀਜ਼ ਹੈ, ਬੜੀ ਬਿਮਾਰੀ ਫੈਲਣ ਦਾ ਡਰ ਹੈ। ਇਹ ਗੁਰੂ ਸਾਹਿਬ ਆਪ ਹੀ ਕੋਈ ਵਾੜ ਲਾਈ ਰੱਖਣ। ਬਾਕੀ ਜਿਹੜੇ ਜਿਹੜੇ ਪਸ਼ੂ ਬਚ ਗਏ ਆ, ਉਹ ਅੱਜ ਪਸ਼ੂਆਂ ਦਾ ਚਾਰਾ ਵੀ ਜਾ ਰਿਹਾ ਜਿਹੜਾ ਸਾਰਾ। ਜਿਵੇਂ ਜਿਵੇਂ ਸਾਨੂੰ ਅਸੀਂ ਕੱਲ੍ਹ ਵਿਜ਼ਿਟ ਕਰਕੇ ਆਏ ਸੀ ਸਾਰੇ ਟੀਮ, ਜਿਵੇਂ ਜਿਵੇਂ ਉਹਨਾਂ ਨੇ ਕਿਹਾ, ਤਕਰੀਬਨ 5 ਗੱਡੀਆਂ ਰਵਾਨਾ ਹੋ ਰਹੀਆਂ।
ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ, ਕਿਤੇ ਨਾ ਕਿਤੇ ਬਿਮਾਰੀਆਂ ਫੈਲਣ ਦਾ ਡਰ ਵੀ ਹੈ। ਤੁਹਾਡੇ ਵੱਲੋਂ ਕੋਈ ਮੈਡੀਕਲ ਟੀਮਾਂ ਵੀ ਭੇਜੀਆਂ ਜਾ ਰਹੀਆਂ?
ਹਾਂਜੀ, ਮੈਡੀਕਲ ਟੀਮ ਦੋ ਜਗ੍ਹਾ ਤੋਂ ਜਾ ਰਹੀਆਂ ਨੇ, ਇੱਕ ਬੀਬੀ ਕੋਲਾ ਜੀ ਚੈਰੀਟੇਬਲ ਹਸਪਤਾਲ ਤੋਂ, ਇੱਕ ਬਟਾਲੇ ਤੋਂ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ।
ਕਿ ਜਿਵੇਂ ਕਿ ਹੁਣ ਇਸ ਤੋਂ ਬਾਅਦ ਮੁੜ ਵਸੇਬੇ ਦੀ ਗੱਲ ਚੱਲਣੀ ਹੈ ਤਾਂ ਕਾਫੀ ਜਿਹੜੀ ਸੰਸਥਾਵਾਂ ਨੇ ਉਹ ਸਾਹਮਣੇ ਆਈਆਂ ਨੇ ਔਰ ਮਦਦ ਕਰ ਰਹੀਆਂ ਨੇ। ਤੁਹਾਡੇ ਵੱਲੋਂ ਵੀ ਲਗਾਤਾਰ ਜਿਹੜੀ ਕਿ ਹੈਲਪ ਕੀਤੀ ਜਾ ਰਹੀ ਹੈ ਔਰ ਜਦੋਂ ਇਸ ਤੋਂ ਬਾਅਦ ਮੁੜ ਵਸੇਬਾ ਹੋਣਾ ਤਾਂ ਉਸ ਤੋਂ ਬਾਅਦ ਵੀ ਰਾਸ਼ਨ ਉੱਥੇ ਪਹੁੰਚਾਇਆ ਜਾਵੇਗਾ।
ਜਿਵੇਂ ਜਿਵੇਂ ਸਮਾਂ ਬਣੇ ਗਿਆ, ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ ਮੁੱਢ ਹੈ ਉਹ ਸੰਗਤ ਹੈ। ਸੰਗਤ ਇੰਨਾ ਪਦਾਰਥ ਭੇਜ ਰਹੀ ਹੈ, ਉਹ ਜਿੰਨਾ ਚਿਰ ਤੱਕ ਮੁਸ਼ਕਲ ਦੀ ਘੜੀ ਹੋਈ ਇਹ ਸੇਵਾ ਜਾਰੀ ਰਹੇਗੀ।
ਅਕਸਰ ਹੀ ਦੇਖਿਆ ਜਾਂਦਾ ਜਦੋਂ ਵੀ ਕਿਤੇ ਕਿਤੇ ਇਸ ਤਰ੍ਹਾਂ ਦੀ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਉੱਥੇ ਜਿਹੜਾ ਖਾਣ ਪੀਣ ਦਾ ਰਾਸ਼ਨ, ਹਰ ਚੀਜ਼ ਮਹਿੰਗੀ ਹੋ ਜਾਂਦੀ ਹੈ, ਪਰ ਪੰਜਾਬ ਦੇ ਵਿੱਚ ਵੇਖਿਆ ਜਾਵੇ ਤਾਂ ਉੱਥੇ ਜਾ ਕੇ ਐ ਲੱਗਦਾ ਜਿਵੇਂ ਮੇਲਾ ਲੱਗਿਆ ਹੁੰਦਾ ਔਰ ਹਰ ਇੱਕ ਨੂੰ ਫ੍ਰੀ ਜਿਹੜਾ ਕਿ ਖਾਣਾ ਮਿਲ ਰਿਹਾ।
ਹਾਂਜੀ, ਮੈਂ ਬੇਨਤੀ ਕੀਤੀ ਸੀ, ਕੋਈ ਮੈਂ ਸ਼ਹਿਰ ਦਾ ਨਾਂ ਨਹੀਂ ਲੈਂਦਾ, ਇਹੋ ਜਿਹੀ ਭੀੜ ਕਿਸੇ ਬਾਹਰਲੇ ਸ਼ਹਿਰ 'ਚ ਬਣੇ ਤੇ ਉੱਥੇ 20 ਰੁਪਏ ਵਾਲਾ ਪਾਣੀ 50 ਦਾ ਹੋ ਜਾਂਦਾ, 100 ਦਾ ਹੋ ਜਾਂਦਾ। ਇਹ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ 20 ਵਾਲਾ ਪਾਣੀ ਫ੍ਰੀ ਹੋ ਜਾਂਦਾ। ਇਹ ਇੰਨਾ ਕੁ ਲੋਕ ਇੱਕ ਦੂਜੇ ਦੀ ਮਦਦ ਕਰਨ ਲਈ ਤਤਪਰ ਨੇ।
ਜੇ ਗੱਲ ਕਰੀਏ ਤਾਂ ਹੁਣ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਪੰਜਾਬ ਦੇ ਲੋਕ ਤਾਂ ਘਰਾਂ 'ਚੋਂ ਹਰ ਕੋਈ ਜਿਹੜਾ ਕਿ ਮਦਦ ਕਰਨ ਲਈ ਉੱਥੇ ਪਹੁੰਚਿਆ ਔਰ ਤੁਹਾਡੀ ਸੰਸਥਾ ਵੱਲੋਂ ਵੀ ਲਗਾਤਾਰ ਮਦਦ ਕੀਤੀ ਜਾ ਰਹੀ ਹੈ। ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਕੁਝ ਗੁਰਮੰਤਰ ਜਾਪ, ਮੂਲ ਮੰਤਰ ਜਾਪ ਦੀ ਹਾਜ਼ਰੀ ਲਾਉਣ ਕਿ ਇਹ ਮੁਸ਼ਕਲ ਦੀ ਘੜੀ ਜਿਹੜੀ ਹੈ ਜਲਦੀ ਖਤਮ ਹੋਵੇ। ਦੂਸਰਾ, ਜਿਹੜੀਆਂ ਸੰਸਥਾਵਾਂ ਸਹੀ ਚੀਜ਼ ਪਹੁੰਚਾ ਰਹੀਆਂ ਨੇ ਟਿਕਾਣੇ, ਉਹਨਾਂ ਦੇ ਨਾਲ ਸਹਿਯੋਗ ਕਰਨ।
ਸੋ ਬੀਬੀ ਕੋਲਾ ਜੀ ਭਲਾਈ ਕੇਂਦਰ ਟਰਸਟ ਵੱਲੋਂ ਲਗਾਤਾਰ ਹੀ ਜਿਹੜੀ ਕਿ ਰਾਸ਼ਨ ਪਹੁੰਚਾਇਆ ਜਾ ਰਿਹਾ ਹੜ੍ਹ ਪੀੜਤਾਂ ਦੇ ਲਈ ਔਰ ਹਰ ਰੋਜ਼ ਇੱਥੋਂ ਟੀਮਾਂ ਰਵਾਨਾ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਬੀਬੀ ਕੋਲਾ ਜੀ ਭਲਾਈ ਕੇਂਦਰ ਵੱਲੋਂ ਹਰ ਇੱਕ ਤਰ੍ਹਾਂ ਦੀ ਜਿਹੜੇ ਕਿ ਮਦਦ ਕੀਤੀ ਜਾ ਰਹੀ ਹੈ। ਸੋ ਉਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਹਰ ਕੋਈ Waheguru ਮੰਤਰ ਦਾ ਜਾਪ ਕਰੇ ਤਾਂ ਜਿਹੜੀ ਕੁਦਰਤੀ ਕਰੋਪੀ ਹੈ ਇਹ ਦੂਰ ਹੋ ਸਕੇ। ਸੋ ਇਸੇ ਤਰ੍ਹਾਂ ਹੀ ਲਗਾਤਾਰ ਬੀਬੀ ਕੋਲਾ ਜੀ ਭਲਾਈ ਕੇਂਦਰ ਟਰਸਟ ਵੱਲੋਂ ਲਗਾਤਾਰ ਹੀ ਹੜ੍ਹ ਪੀੜਤਾਂ ਲਈ ਮਦਦ ਕੀਤੀ ਜਾ ਰਹੀ ਹੈ। ਹਰ ਇੱਕ ਤਰ੍ਹਾਂ ਦਾ ਜਿਹੜਾ ਕਿ ਰਾਸ਼ਨ ਹੈ ਉੱਥੇ ਪਹੁੰਚਾਇਆ ਜਾ ਰਿਹਾ, ਮੈਡੀਕਲ ਟੀਮਾਂ ਉੱਥੇ ਪਹੁੰਚਾਈਆਂ ਜਾ ਰਹੀਆਂ ਨੇ ਤਾਂ ਜੋ ਜਿਹੜੇ ਉੱਥੇ ਜਿਹੜੇ ਲੋਕ ਕੋਈ ਬਿਮਾਰ ਨਾ ਹੋ ਸਕੇ, ਜਿਹੜੇ ਪਸ਼ੂ ਲਈ ਚਾਰਾ ਜਿਹੜਾ ਕਿ ਉਹ ਵੀ ਇੱਥੋਂ ਲੈ ਕੇ ਜਾਇਆ ਜਾ ਰਿਹਾ। ਸੋ ਅੱਜ ਵੱਡੀ ਗਿਣਤੀ ਵਿੱਚ ਇੱਥੋਂ ਜਿਹੜਾ ਕਿ ਰਾਸ਼ਨ ਹੈ ਉਹ ਰਵਾਨਾ ਕੀਤਾ ਜਾ ਰਿਹਾ। DainikSavera ਤੋਂ ਗੁਰਪ੍ਰੀਤ ਸਿੰਘ, Amritsar. ਪੰਜਾਬ ਦੇ ਵਿੱਚ ਜਿੱਥੇ ਕਿ ਪਿੰਡਾਂ ਦੇ ਵਿੱਚ ਹੜ੍ਹ ਆਏ ਹੋਏ ਨੇ ਔਰ ਕਾਫੀ ਪਿੰਡ ਜਿਹੜੇ ਕਿ ਹੜ੍ਹਾਂ ਦੀ ਮਾਰ ਝੱਲ ਰਹੇ ਨੇ ਔਰ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇਸ ਦੇ ਵਿੱਚ ਹੀ ਪੰਜਾਬ ਦੇ ਜਿਹੜੇ ਲੋਕ ਨੇ ਇੱਕ ਦੂਜੇ ਦੀ ਸਹਾਇਤਾ ਕਰਦੇ ਨਜ਼ਰ ਆ ਰਹੇ ਨੇ ਔਰ ਜਿਹੜੀ ਸੰਸਥਾਵਾਂ ਨੇ ਔਰ ਸਰਕਾਰ ਲਗਾਤਾਰ ਹੀ ਲੋਕਾਂ ਦੇ ਕੋਲ ਰਾਸ਼ਨ ਮੁਹੱਈਆ ਕਰ ਰਹੇ ਨੇ। ਇਸੇ ਤਰ੍ਹਾਂ ਹੀ ਬੀਬੀ ਭਲਾਈ ਕੇਂਦਰ ਬੀਬੀ ਕੋਲਾ ਜੀ ਚੈਰੀਟੇਬਲ ਟਰਸਟ ਦੇ ਵੱਲੋਂ ਲਗਾਤਾਰ ਹੀ ਪਿਛਲੇ 3 ਦਿਨਾਂ ਤੋਂ ਲੋਕਾਂ ਨੂੰ ਰਾਸ਼ਨ, ਹਰ ਇੱਕ ਜਿਹੜੀ ਚੀਜ਼ ਮੁਹੱਈਆ ਕਰਾਈ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਮਾਤਰਾ ਦੇ ਵਿੱਚ ਜਿਹੜਾ ਕਿ ਰਾਸ਼ਨ ਅੱਜ ਚੌਥੇ ਦਿਨ ਵੀ ਇੱਥੋਂ ਜਿਹੜਾ ਕਿ ਰਵਾਨਾ ਕੀਤਾ ਜਾ ਰਿਹਾ ਔਰ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ, ਜਿੰਨੇ ਵੀ ਪਿੰਡ ਨੇ, ਉੱਥੇ ਲੋਕਾਂ ਨੂੰ ਜਿਹੜੇ ਕਿ ਕਾਫੀ ਜਿਹੜੇ ਮੁਸ਼ਕਲਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਦੀ ਮਦਦ ਦੇ ਲਈ ਬੀਬੀ ਕੋਲਾ ਜੀ ਭਲਾਈ ਕੇਂਦਰ ਟਰਸਟ ਦੇ ਵੱਲੋਂ ਲਗਾਤਾਰ ਹੀ ਜਿਹੜਾ ਕਿ ਮਦਦ ਕੀਤੀ ਜਾ ਰਹੀ ਹੈ। ਹਰ ਰੋਜ਼ ਟੀਮਾਂ ਜਿਹੜੀ ਕਿ ਬਣ ਬਣ ਕੇ ਜਾ ਰਹੀਆਂ ਨੇ। ਸੋ ਇਸੇ ਤਰ੍ਹਾਂ ਹੀ ਗੱਲਬਾਤ ਕਰਦੇ ਹਾਂ ਬੀਬੀ ਕੋਲਾ ਜੀ ਭਲਾਈ ਕੇਂਦਰ ਟਰਸਟ ਦੇ ਭਾਈ ਗੁਰਪਾਲ ਜੀ ਨਾਲ। Waheguru ਜੀ ਖਾਲਸਾ, Waheguru ਫਤਿਹ ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਲਗਾਤਾਰ ਹੀ ਜਿਵੇਂ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਔਰ ਕਾਫੀ ਜਿਹੜੇ ਪਿੰਡ ਪ੍ਰਭਾਵਿਤ ਹੋਏ ਨੇ ਔਰ ਲੋਕ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਹਾਡੇ ਵੱਲੋਂ ਲਗਾਤਾਰ ਪਿਛਲੇ 3 ਦਿਨ ਤੋਂ ਸੇਵਾ ਪਹੁੰਚਾਈ ਜਾ ਰਹੀ ਹੈ, ਤੁਹਾਡੀ ਜਿਹੜੇ ਟੀਮਾਂ ਨੇ ਉੱਥੇ ਜਾ ਕੇ ਕੰਮ ਕਰ ਰਹੀਆਂ ਨੇ, ਅੱਜ ਚੌਥੇ ਦਿਨ ਵੀ ਤੁਸੀਂ ਰਾਸ਼ਨ ਪਹੁੰਚਾ ਰਹੇ ਹੋ। ਕੀ ਲੱਗਦਾ ਕਿ ਜਿਹੜੇ ਕਿ ਲੋਕ ਨੇ ਉੱਥੇ ਜਿਹੜੇ ਕਾਫੀ ਮੁਸ਼ਕਲਾਂ 'ਚ ਫਸੇ ਹੋਏ ਨੇ, ਉਹਨਾਂ ਦੀ ਹਰੇ ਹੋਰ ਮਦਦ ਦੀ ਲੋੜ ਹੈ?
ਬਹੁਤ ਜ਼ਿਆਦਾ ਪਰੇਸ਼ਾਨੀ ਤੇ ਬਹੁਤ ਜ਼ਿਆਦਾ ਹੈ। ਜਿੱਥੇ ਪਾਣੀ ਹੈਗਾ ਉੱਥੇ ਉਹਨਾਂ ਦੇ ਵੀ ਬਹੁਤ ਪਰੇਸ਼ਾਨੀ ਹੈ। ਜਿਨ੍ਹਾਂ ਘਰਾਂ 'ਚੋਂ ਪਾਣੀ ਨਿਕਲ ਗਿਆ ਉਹਨਾਂ ਦਾ ਇਹੋ ਜਿਹਾ ਅੰਦਰ ਦਾ ਹੁਮਸ ਹੋ ਗਿਆ ਵੀ ਅੰਦਰ ਲੇਟਣਾ ਔਖਾ ਹੈ ਤੇ ਉੱਪਰ ਕੋਠੇ ਤੇ ਲੇਟਦੇ ਨੇ ਤੇ ਬਾਰਿਸ਼ ਹੈ। ਤੇ ਇਸ ਕਰਕੇ ਅੱਜ ਦੇ ਜਿਹੜੀ ਪੰਜਵੇਂ ਦਿਨ ਦੀ ਖੇਪ ਜਾ ਰਹੀ ਹੈ, ਇਹਦੇ 'ਚ ਤਰਪਾਲਾਂ ਭੇਜ ਰਹੇ ਹਾਂ, ਬੈਟਰੀਆਂ ਭੇਜ ਰਹੇ ਹਾਂ, ਓਡੋਮਾਸ ਭੇਜ ਰਹੇ ਹਾਂ, ਮੋਮਬੱਤੀਆਂ ਭੇਜ ਰਹੇ ਹਾਂ, ਇਸ ਤਰ੍ਹਾਂ ਦੀਆਂ ਚੀਜ਼ਾਂ। ਰਾਸ਼ਨ ਵੀ ਨਾਲ ਜਾ ਰਿਹਾ, ਪਾਣੀ ਵੀ ਜਾ ਰਿਹਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਰਸ ਜਾ ਰਹੇ ਨੇ, ਬ੍ਰੈਡ ਜਾ ਰਹੀ ਹੈ, ਪਰ ਉਹ ਚੀਜ਼ਾਂ ਜਿਹੜੀ ਉਹਨਾਂ ਦੀ ਮੰਗ ਹੈ ਉਹ ਖਾਸ ਕਰਕੇ ਭੇਜੀਆਂ ਜਾ ਰਹੀ ਹੈ।
ਕੀ ਲੱਗਦਾ ਕਿ ਜਦੋਂ ਤੁਸੀਂ ਪਹਿਲੇ ਦਿਨ ਜਾਂਦੇ ਹੋ ਤਾਂ ਕਿਵੇਂ ਦੇ ਹਾਲਾਤ ਦੇਖੇ ਜਾਂਦੇ, ਜਿਹੜੇ ਕਿ ਉੱਥੇ ਦੇ ਹਾਲਾਤ ਪੈਦਾ ਹੋਏ ਸੀ? ਕਿਉਂਕਿ ਜ਼ਿਆਦਾਤਰ ਦੇਖਿਆ ਗਿਆ ਕਿ ਜਿਹੜੇ ਮਾਲ ਡੰਗਰ ਨੇ, ਪਸ਼ੂ ਨੇ, ਉਹ ਕਾਫੀ ਮਾਤਰਾ ਵਿੱਚ ਜਿਹੜੇ ਕਿ ਰੁੜ ਗਏ ਸੀ ਪਾਣੀ ਦੇ ਵਿੱਚ ਔਰ ਜਿਹੜੇ ਕਾਫੀ ਘਰ ਨੇ ਜਿਹੜੇ ਡੁੱਬੇ ਹੋਏ ਨੇ।
ਨਹੀਂ, ਹਜੇ ਹਾਲਾਤ ਨਾਜ਼ੁਕ ਹੀ ਹੈ ਜਿਹੜੇ ਹੈ। ਜਦੋਂ ਤੁਹਾਡਾ ਪਾਣੀ ਨਿਕਲ ਜਾਂਦਾ ਨਾ, ਉਸ ਤੋਂ ਬਾਅਦ ਹੋਰ ਡਰ ਹੈ ਖਤਰੇ ਦਾ ਵੀ ਜਿਹੜੇ ਪਸ਼ੂ ਮਰੇ ਆ ਉਹਨਾਂ ਦੀ ਜਿਹੜੀ ਬਦਬੂ ਹੈ ਜਾਂ ਉਹ ਚੀਜ਼ ਹੈ, ਬੜੀ ਬਿਮਾਰੀ ਫੈਲਣ ਦਾ ਡਰ ਹੈ। ਇਹ ਗੁਰੂ ਸਾਹਿਬ ਆਪ ਹੀ ਕੋਈ ਵਾੜ ਲਾਈ ਰੱਖਣ। ਬਾਕੀ ਜਿਹੜੇ ਜਿਹੜੇ ਪਸ਼ੂ ਬਚ ਗਏ ਆ, ਉਹ ਅੱਜ ਪਸ਼ੂਆਂ ਦਾ ਚਾਰਾ ਵੀ ਜਾ ਰਿਹਾ ਜਿਹੜਾ ਸਾਰਾ। ਜਿਵੇਂ ਜਿਵੇਂ ਸਾਨੂੰ ਅਸੀਂ ਕੱਲ੍ਹ ਵਿਜ਼ਿਟ ਕਰਕੇ ਆਏ ਸੀ ਸਾਰੇ ਟੀਮ, ਜਿਵੇਂ ਜਿਵੇਂ ਉਹਨਾਂ ਨੇ ਕਿਹਾ, ਤਕਰੀਬਨ 5 ਗੱਡੀਆਂ ਰਵਾਨਾ ਹੋ ਰਹੀਆਂ।
ਜਿਵੇਂ ਜਿਵੇਂ ਸਮਾਂ ਬੀਤਦਾ ਜਾ ਰਿਹਾ, ਕਿਤੇ ਨਾ ਕਿਤੇ ਬਿਮਾਰੀਆਂ ਫੈਲਣ ਦਾ ਡਰ ਵੀ ਹੈ। ਤੁਹਾਡੇ ਵੱਲੋਂ ਕੋਈ ਮੈਡੀਕਲ ਟੀਮਾਂ ਵੀ ਭੇਜੀਆਂ ਜਾ ਰਹੀਆਂ?
ਹਾਂਜੀ, ਮੈਡੀਕਲ ਟੀਮ ਦੋ ਜਗ੍ਹਾ ਤੋਂ ਜਾ ਰਹੀਆਂ ਨੇ, ਇੱਕ ਬੀਬੀ ਕੋਲਾ ਜੀ ਚੈਰੀਟੇਬਲ ਹਸਪਤਾਲ ਤੋਂ, ਇੱਕ ਬਟਾਲੇ ਤੋਂ ਮਾਤਾ ਸੁਲੱਖਣੀ ਜੀ ਭਲਾਈ ਕੇਂਦਰ।
ਕਿ ਜਿਵੇਂ ਕਿ ਹੁਣ ਇਸ ਤੋਂ ਬਾਅਦ ਮੁੜ ਵਸੇਬੇ ਦੀ ਗੱਲ ਚੱਲਣੀ ਹੈ ਤਾਂ ਕਾਫੀ ਜਿਹੜੀ ਸੰਸਥਾਵਾਂ ਨੇ ਉਹ ਸਾਹਮਣੇ ਆਈਆਂ ਨੇ ਔਰ ਮਦਦ ਕਰ ਰਹੀਆਂ ਨੇ। ਤੁਹਾਡੇ ਵੱਲੋਂ ਵੀ ਲਗਾਤਾਰ ਜਿਹੜੀ ਕਿ ਹੈਲਪ ਕੀਤੀ ਜਾ ਰਹੀ ਹੈ ਔਰ ਜਦੋਂ ਇਸ ਤੋਂ ਬਾਅਦ ਮੁੜ ਵਸੇਬਾ ਹੋਣਾ ਤਾਂ ਉਸ ਤੋਂ ਬਾਅਦ ਵੀ ਰਾਸ਼ਨ ਉੱਥੇ ਪਹੁੰਚਾਇਆ ਜਾਵੇਗਾ।
ਜਿਵੇਂ ਜਿਵੇਂ ਸਮਾਂ ਬਣੇ ਗਿਆ, ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ ਮੁੱਢ ਹੈ ਉਹ ਸੰਗਤ ਹੈ। ਸੰਗਤ ਇੰਨਾ ਪਦਾਰਥ ਭੇਜ ਰਹੀ ਹੈ, ਉਹ ਜਿੰਨਾ ਚਿਰ ਤੱਕ ਮੁਸ਼ਕਲ ਦੀ ਘੜੀ ਹੋਈ ਇਹ ਸੇਵਾ ਜਾਰੀ ਰਹੇਗੀ।
ਅਕਸਰ ਹੀ ਦੇਖਿਆ ਜਾਂਦਾ ਜਦੋਂ ਵੀ ਕਿਤੇ ਕਿਤੇ ਇਸ ਤਰ੍ਹਾਂ ਦੀ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਉੱਥੇ ਜਿਹੜਾ ਖਾਣ ਪੀਣ ਦਾ ਰਾਸ਼ਨ, ਹਰ ਚੀਜ਼ ਮਹਿੰਗੀ ਹੋ ਜਾਂਦੀ ਹੈ, ਪਰ ਪੰਜਾਬ ਦੇ ਵਿੱਚ ਵੇਖਿਆ ਜਾਵੇ ਤਾਂ ਉੱਥੇ ਜਾ ਕੇ ਐਂ ਲੱਗਦਾ ਜਿਵੇਂ ਮੇਲਾ ਲੱਗਿਆ ਹੁੰਦਾ ਔਰ ਹਰ ਇੱਕ ਨੂੰ ਫ੍ਰੀ ਜਿਹੜਾ ਕਿ ਖਾਣਾ ਮਿਲ ਰਿਹਾ।
ਹਾਂਜੀ, ਮੈਂ ਬੇਨਤੀ ਕੀਤੀ ਸੀ, ਕੋਈ ਮੈਂ ਸ਼ਹਿਰ ਦਾ ਨਾਂ ਨਹੀਂ ਲੈਂਦਾ, ਇਹੋ ਜਿਹੀ ਭੀੜ ਕਿਸੇ ਬਾਹਰਲੇ ਸ਼ਹਿਰ 'ਚ ਬਣੇ ਤੇ ਉੱਥੇ 20 ਰੁਪਏ ਵਾਲਾ ਪਾਣੀ 50 ਦਾ ਹੋ ਜਾਂਦਾ, 100 ਦਾ ਹੋ ਜਾਂਦਾ। ਇਹ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ 20 ਵਾਲਾ ਪਾਣੀ ਫ੍ਰੀ ਹੋ ਜਾਂਦਾ। ਇਹ ਇੰਨਾ ਕੁ ਲੋਕ ਇੱਕ ਦੂਜੇ ਦੀ ਮਦਦ ਕਰਨ ਲਈ ਤਤਪਰ ਨੇ।
ਜੇ ਗੱਲ ਕਰੀਏ ਤਾਂ ਹੁਣ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਪੰਜਾਬ ਦੇ ਲੋਕ ਤਾਂ ਘਰਾਂ 'ਚੋਂ ਹਰ ਕੋਈ ਜਿਹੜਾ ਕਿ ਮਦਦ ਕਰਨ ਲਈ ਉੱਥੇ ਪਹੁੰਚਿਆ ਔਰ ਤੁਹਾਡੀ ਸੰਸਥਾ ਵੱਲੋਂ ਵੀ ਲਗਾਤਾਰ ਮਦਦ ਕੀਤੀ ਜਾ ਰਹੀ ਹੈ, ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਕੁਝ ਗੁਰਮੰਤਰ ਜਾਪ, ਮੂਲ ਮੰਤਰ ਜਾਪ ਦੀ ਹਾਜ਼ਰੀ ਲਾਉਣ ਕਿ ਇਹ ਮੁਸ਼ਕਲ ਦੀ ਘੜੀ ਜਿਹੜੀ ਹੈ ਜਲਦੀ ਖਤਮ ਹੋਵੇ। ਦੂਸਰਾ, ਜਿਹੜੀਆਂ ਸੰਸਥਾਵਾਂ ਸਹੀ ਚੀਜ਼ ਪਹੁੰਚਾ ਰਹੀਆਂ ਨੇ ਟਿਕਾਣੇ, ਉਹਨਾਂ ਦੇ ਨਾਲ ਸਹਿਯੋਗ ਕਰਨ।
ਬਿਲਕੁਲ। ਸੋ ਬੀਬੀ ਕੋਲਾ ਜੀ ਭਲਾਈ ਕੇਂਦਰ ਟਰਸਟ ਵੱਲੋਂ ਲਗਾਤਾਰ ਹੀ ਜਿਹੜੀ ਕਿ ਰਾਸ਼ਨ ਪਹੁੰਚਾਇਆ ਜਾ ਰਿਹਾ ਹੜ੍ਹ ਪੀੜਤਾਂ ਦੇ ਲਈ ਔਰ ਹਰ ਰੋਜ਼ ਇੱਥੋਂ ਟੀਮਾਂ ਰਵਾਨਾ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਬੀਬੀ ਕੋਲਾ ਜੀ ਭਲਾਈ ਕੇਂਦਰ ਵੱਲੋਂ ਹਰ ਇੱਕ ਤਰ੍ਹਾਂ ਦੀ ਜਿਹੜੇ ਕਿ ਮਦਦ ਕੀਤੀ ਜਾ ਰਹੀ ਹੈ। ਸੋ ਉਹਨਾਂ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਕਿ ਹਰ ਕੋਈ Waheguru ਮੰਤਰ ਦਾ ਜਾਪ ਕਰੇ ਤਾਂ ਜਿਹੜੀ ਕੁਦਰਤੀ ਕਰੋਪੀ ਹੈ ਇਹ ਦੂਰ ਹੋ ਸਕੇ। ਸੋ ਇਸੇ ਤਰ੍ਹਾਂ ਹੀ ਲਗਾਤਾਰ ਬੀਬੀ ਕੋਲਾ ਜੀ ਭਲਾਈ ਕੇਂਦਰ ਟਰਸਟ ਵੱਲੋਂ ਲਗਾਤਾਰ ਹੀ ਹੜ੍ਹ ਪੀੜਤਾਂ ਲਈ ਮਦਦ ਕੀਤੀ ਜਾ ਰਹੀ ਹੈ। ਹਰ ਇੱਕ ਤਰ੍ਹਾਂ ਦਾ ਜਿਹੜਾ ਕਿ ਰਾਸ਼ਨ ਹੈ ਉੱਥੇ ਪਹੁੰਚਾਇਆ ਜਾ ਰਿਹਾ, ਮੈਡੀਕਲ ਟੀਮਾਂ ਉੱਥੇ ਪਹੁੰਚਾਈਆਂ ਜਾ ਰਹੀਆਂ ਨੇ ਤਾਂ ਜੋ ਜਿਹੜੇ ਉੱਥੇ ਜਿਹੜੇ ਲੋਕ ਕੋਈ ਬਿਮਾਰ ਨਾ ਹੋ ਸਕੇ, ਜਿਹੜੇ ਪਸ਼ੂ ਲਈ ਚਾਰਾ ਜਿਹੜਾ ਕਿ ਉਹ ਵੀ ਇੱਥੋਂ ਲੈ ਕੇ ਜਾਇਆ ਜਾ ਰਿਹਾ। ਸੋ ਅੱਜ ਵੱਡੀ ਗਿਣਤੀ ਵਿੱਚ ਇੱਥੋਂ ਜਿਹੜਾ ਕਿ ਰਾਸ਼ਨ ਹੈ ਉਹ ਰਵਾਨਾ ਕੀਤਾ ਜਾ ਰਿਹਾ। DainikSavera ਤੋਂ ਗੁਰਪ੍ਰੀਤ ਸਿੰਘ, Amritsar.